Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਅੱਜ ਆਪਣੇ ਕੋਲ ਵੀਡੀਓ ਆਈ ਹੈ ਰਾਜਵੀਰ ਜਵੰਦਾ, ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਇਸ ਟਾਈਮ ਆਪਣੇ ਵਿੱਚ ਨਹੀਂ ਰਹੇ।
ਨਹੀਂ ਰਹਿ ਸਕਦੇ।
ਬਿਲਕੁਲ। ਠੀਕ ਹੈ, ਉਹਨਾਂ ਦੀਆਂ ਯਾਦਾਂ ਰਹਿ ਗਈਆਂ ਨੇ। ਠੀਕ ਹੈ, ਕਹਿੰਦੇ ਨੇ ਲੈਜੈਂਡਸ ਨੈਵਰ ਡਾਈ।
ਬਿਲਕੁਲ।
ਠੀਕ ਹੈ, ਲੈਜੈਂਡਸ ਕਦੀ ਵੀ ਮਰਦੇ ਨਹੀਂ ਹੈ। ਉਹ ਸਾਡੇ ਦਿਲਾਂ 'ਚ।
ਮਰਦੇ ਨੀ ਯਾਰ, ਉਹਨਾਂ ਦਾ ਉਹ ਗਾਣਾ ਨਹੀਂ ਹੈ, ਮਿੱਟੀ ਨਾ ਫਰੋਲ ਜੋਗੀਆ, ਨਹੀਂ ਲੱਭਣੇ ਗਵਾਚੇ ਹੋਏ ਲਾਲ।
ਓਏ ਹੋਏ ਹੋਏ, ਹਾਏ ਹਾਏ,
ਅਸੀਂ ਉਹ
ਤੇ ਜੋ ਵਾਕਈ
ਮਿੱਟੀ ਨਾ
ਸੁਣਿਆ ਹੋਇਆ ਵਾ।
ਨਹੀਂ ਲੱਭਾ, ਹੁਣ ਨਹੀਂ ਲੱਭ ਸਕਦਾ ਉਹ ਯਾਰ।
ਫਰੋਲ ਜੋਗੀਆ,
ਵਾਕਈ ਜਿਹੜੇ ਲਾਲ ਗਵਾਚ ਜਾਂਦੇ ਨੇ ਨਾ,
ਨਹੀਂ ਲੱਭ ਸਕਦੇ,
ਉਹ ਨਹੀਂ ਲੱਭ ਸਕਦੇ।
ਉਹ ਨਹੀਂ ਲੱਭਦੇ, ਉਹ ਨਹੀਂ ਲੱਭਦੇ ਹੈ।
ਨਹੀਂ ਲੱਭ
ਉਹ ਇੱਕ ਹੀਰੇ ਦੀ ਮਾਨੰਦ ਹੁੰਦੇ ਨੇ। ਬਾਕੀ ਅੱਜ ਜਿਹੜੀ ਵੀਡੀਓ ਆਈ ਹੈ SMTV ਵਾਲੇ ਨੇ TRIBUTE TO RAJVIR JAWANDA, ਤੇ ਚਲੋ ਜੀ ਵੇਖਦੇ ਹਾਂ ਕੀ ਵੀਡੀਓ ਹੈ, ਫਿਰ ਉਸ ਤੋਂ ਬਾਅਦ ਇਹਦੇ ਤੇ ਗੱਲਬਾਤ ਕਰਾਂਗੇ।
ਭੈਣੇ, ਬਹੁਤ ਹੀ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ।
ਮਾੜਾ ਤਾਂ ਬਹੁਤ
ਸਾਡਾ ਭਰਾ ਸੀਗਾ, ਸਭ ਤੋਂ ਵਧੀਆ ਇਨਸਾਨ, ਬਹੁਤ ਚੰਗਾ ਸੀ।
ਮੈਨੂੰ ਇਹ ਲੱਗਦਾ ਵੀ ਉਹਦਾ ਸ਼ੌਂਕ ਹੀ ਇੱਕ ਦਿਨ ਉਹਨੂੰ ਲੈ ਕੇ ਬਹਿ ਗਿਆ।
ਹੂੰ।
ਪਰਮਾਤਮਾ ਆਪਣੇ ਵੱਲੋਂ ਤਾਂ ਹਰ ਕੋਈ ਆਪਣਾ ਸ਼ੌਂਕ ਪੁਗਾਉਂਦਾ, ਪਰ ਇਹ ਨਹੀਂ ਸੀ ਪਤਾ ਕਿ ਇਹੀ ਸ਼ੌਂਕ ਸਾਨੂੰ ਇੱਕ ਦਿਨ ਸਾਡਾ ਵੀਰ ਖੋਹ ਲੂਗਾ ਸਾਡੇ ਤੋਂ।
ਜੀ।
ਲਫ਼ਜ਼ ਹੀ ਨਹੀਂ ਹੈਗੇ। ਵੈਸੇ ਕਲਾਕਾਰਾਂ ਕੋਲ ਲਫ਼ਜ਼ ਬਹੁਤ ਹੁੰਦੇ ਆ, ਪਰ ਅੱਜ ਹੈ ਨਹੀਂ। ਬਹੁਤ ਜ਼ਿਆਦਾ ਧੱਕਾ ਹੋਇਆ, ਕਹਿਰ ਹੋਇਆ ਬਹੁਤ।
ਕਹਿਰ ਹੋਇਆ, ਵਾਕਈ ਕਹਿਰ ਸੀ।
ਸਕੇ। ਅੱਜ ਦੇ ਲਫ਼ਜ਼ ਬਾਅਦ ਕਿਸੇ ਕੋਲ ਕੋਈ ਲਫ਼ਜ਼ ਨਹੀਂ ਹੈਗਾ ਕਿਸੇ ਦਾ
ਮੈਨੂੰ ਇਹ ਲੱਗਦਾ ਕਿ ਜਦੋਂ ਕਦੀ punjab ਦੇ ਬਾਹਰ ਕਦੀ ਕਿਸੇ punjabi ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਆ।
ਪਰ ਪਰਮਾਤਮਾ ਧੱਕਾ ਕਰ ਗਿਆ ਭੈਣੇ। ਭੈਣੇ, ਬਹੁਤ ਹੀ ਮਾੜਾ ਹੋਇਆ, ਬਹੁਤ ਜ਼ਿਆਦਾ ਮਾੜਾ ਹੋਇਆ। ਸਾਡਾ ਕਿੱਤਾ ਇੱਕੋ ਸੀ, ਸਾਡੀ ਇੰਡਸਟਰੀ ਦਾ ਸਾਡਾ ਭਰਾ ਸੀਗਾ, ਸਭ ਤੋਂ ਵਧੀਆ ਇਨਸਾਨ, ਬਹੁਤ ਚੰਗਾ ਸੀ ਹਰੇਕ।
ਕਾਫੀ ਐਡਵੈਂਚਰਸ ਵੀ ਸੀਗੇ, ਜਿਵੇਂ ਉਹਨਾਂ ਨੂੰ ਬਾਈਕ ਦਾ ਸ਼ੌਂਕ ਸੀਗਾ, ਹਰ ਇੱਕ ਚੀਜ਼ ਦਾ।
ਹਾਂ ਭੈਣੇ, ਪਰ ਪਰਮਾਤਮਾ ਧੱਕਾ ਕਰ ਗਿਆ ਭੈਣੇ।
ਜੀ।
ਲਫ਼ਜ਼ ਹੀ ਨਹੀਂ ਹੈਗੇ। ਵੈਸੇ ਕਲਾਕਾਰਾਂ ਕੋਲ ਲਫ਼ਜ਼ ਬਹੁਤ ਹੁੰਦੇ ਆ, ਪਰ ਅੱਜ ਹੈ ਨਹੀਂ।
ਹਾਂਜੀ।
ਬਹੁਤ ਜ਼ਿਆਦਾ ਧੱਕਾ ਹੋਇਆ, ਕਹਿਰ ਹੋਇਆ ਬਹੁਤ।
ਜੀ, ਕਾਫੀ ਮੁਲਾਕਾਤ ਵੀ ਹੁੰਦੀ ਹੋਏਗੀ, ਮਤਲਬ ਹਾਸਾ ਮਜ਼ਾਕ ਹਮੇਸ਼ਾ, ਜਿਵੇਂ ਤੁਸੀਂ ਵੀ ਬਹੁਤ ਹਾਸਾ ਮਜ਼ਾਕ ਕਰਦੇ ਹੋ, ਉਹ ਵੀ ਬਿਲਕੁਲ ਸੇਮ ਸੀਗੇ।
ਹਾਂ, ਮੈਂ ਇੱਕ ਦੋ ਵਾਰੀ, ਦੋ ਤਿੰਨ ਚਾਰ ਵਾਰੀ, ਦੋ ਤਿੰਨ ਚਾਰ ਵਾਰੀ ਮਿਲਿਆ ਔਰ ਬੜਾ ਨਿੱਘਾ ਸੁਭਾਅ, ਬੜਾ ਪਿਆਰਾ ਸੁਭਾਅ।
ਹਾਂਜੀ। ਜੀ।
ਔਰ ਬੱਚਾ ਜਲਦੀ ਚਲਾ ਗਿਆ, ਨਹੀਂ ਜਾਣਾ ਚਾਹੀਦਾ ਸੀ।
ਔਰ ਪਿੱਛੇ ਪਰਿਵਾਰ ਬਹੁਤ ਮੋਟਾ।
ਉਹਨਾਂ ਨੂੰ ਬਹੁਤ ਸਾਰਾ ਹੌਸਲਾ ਕਰਨਾ ਪੈਣਾ ਉਹਨਾਂ ਨੂੰ। ਹੁਣ ਰੱਬ ਦਾ ਭਾਣਾ ਮਨਜ਼ੂਰ ਕਰਨਾ।
ਬਿਲਕੁਲ, ਇਹ ਜਿਹੜਾ punjab ਲਈ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਹੈਗਾ ਵੀ ਬਾਈ ਜਵੰਦਾ ਇੱਕ ਆਪਣੇ ਵਰਲਡ ਫੇਮਸ ਪਰਸਨੈਲਿਟੀ ਸੀਗੀ ਅਤੇ ਮੈਂ ਕਹੂੰਗਾ ਵੀ ਉਹਦਾ ਇਸ ਦੁਨੀਆ ਤੋਂ ਇਸ ਚੜ੍ਹਦੀ ਉਮਰੇ ਜਾਣਾ ਬਹੁਤ ਮਾੜੀ ਗੱਲ ਆ ਤੇ ਬਹੁਤ ਵੱਡਾ ਘਾਟਾ, ਪਰ ਕਿਤੇ ਨਾ ਕਿਤੇ ਜੇ ਇਹ ਗੱਲ ਫੇਰ ਫੇਲੀਅਰ ਆਫ ਦਾ ਸਰਕਾਰ 'ਤੇ ਆ ਜਾਂਦੀ ਆ।
ਜੀ।
ਜੇ ਆਪਣੀਆਂ ਕੁਝ ਡਿਊਟੀਜ਼ ਸਿਟੀਜ਼ਨਸ ਦੀਆਂ ਬਣਦੀਆਂ ਤਾਂ ਸਰਕਾਰ ਦੀਆਂ ਵੀ ਕੁਝ ਡਿਊਟੀਆਂ ਬਣਦੀਆਂ। ਸਰਕਾਰ ਉਹਨਾਂ ਨੂੰ ਪੂਰਾ ਕਰਨ 'ਚ ਆਪਦੇ ਤਰੀਕੇ ਨਾਲ ਫੇਲ ਹੋਈ ਹੈ ਜੀ, ਜੋ ਬਹੁਤ ਮਾੜੀ ਗੱਲ ਆ।
ਜੀ।
ਆਪਦੀਆਂ ਡਿਊਟੀਆਂ ਸਰਕਾਰ ਦਾ ਫਰਜ਼ ਬਣਦਾ ਸੀ ਪੂਰਾ ਕਰਨਾ। ਜੇ ਆਪਣੇ ਤੋਂ ਕੋਈ ਨਾ ਕੋਈ ਉਹ ਟੈਕਸ ਇੰਪੋਜ਼ ਕਰਦੇ ਆ ਤਾਂ ਉਹਨਾਂ ਦਾ ਵੀ ਉਸ ਪ੍ਰਤੀ ਕੋਈ ਇਨਫਰਾਸਟਰਕਚਰ ਤਿਆਰ ਕਰਨਾ, ਇਹ ਉਹਨਾਂ ਦਾ ਫਰਜ਼ ਬਣਦਾ ਸੀ, ਜੋ ਉਹਨਾਂ ਨੇ ਨਹੀਂ ਕੀਤਾ।
ਹੂੰ। ਜੀ, ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਇਕੱਲੇ ਉਹੀ ਕਹਿੰਦੇ ਮੇਲ ਮੈਂਬਰ ਸੀਗੇ ਜੋ ਘਰ ਸਾਂਭਦੇ ਸੀਗੇ, ਅੱਜ ਉਹੀ ਚਲੇ ਗਏ ਔਰ ਛੋਟੇ ਛੋਟੇ ਬੱਚੇ ਉਹਨਾਂ ਦੇ।
ਦੇਖੋ, ਪਰਿਵਾਰ ਲਈ ਤਾਂ ਕੋਈ ਵੀ ਜੀਅ ਜਾਣਾ ਬਹੁਤ ਵੱਡੀ ਗੱਲ ਹੁੰਦੀ ਆ, ਚਾਹੇ ਉਹ ਜੋਬਨ ਰੁੱਤੇ ਹੋਵੇ ਤੇ ਚਾਹੇ ਮੈਂ ਕਹੂੰਗਾ ਵੀ ਬਜ਼ੁਰਗ ਹੋਣ, ਪਰ ਹਰੇਕ ਦੀ ਆਪਦੀ ਅਹਿਮੀਅਤ ਹੁੰਦੀ ਆ ਪਰਿਵਾਰ 'ਚ।
ਬਹੁਤ ਵੱਡੀ। ਹਾਂਜੀ।
ਤੇ ਪਰਿਵਾਰ ਨੂੰ ਤਾਂ ਇਹ ਘਾਟਾ ਹੁੰਦਾ ਹੀ ਹੈ ਜੀ ਵੀ ਜੇ ਆਪਾਂ ਗੱਲ ਕਰੀਏ ਬਹੁਤ ਨਾ ਪੂਰਾ ਹੋਣ ਵਾਲਾ ਘਾਟਾ ਇਕੱਲੇ ਪਰਿਵਾਰ ਨੂੰ ਨਹੀਂ, ਸਾਰੇ ਪੰਜਾਬ ਨੂੰ ਹੀ ਆ, ਕਿਉਂਕਿ ਬਾਈ ਨੇ ਕਿਸ ਤਰੀਕੇ ਨਾਲ ਉਹ ਬਾਈ ਨੇ ਜਿਵੇਂ ਆਪਣਾ ਸੱਭਿਆਚਾਰ, ਆਪਣਾ ਪਹਿਰਾਵਾ ਸਾਰੇ ਵਰਲਡ ਦੇ ਮੂਹਰੇ ਲਿਆ ਕੇ ਰੱਖਿਆ ਤੇ ਇੱਕ ਵਰਲਡ ਫੇਮਸ ਪਰਸਨੈਲਿਟੀ ਬਣੇ ਸੀ।
ਹਾਂਜੀ। ਸਾਰ ਜੀ।
ਤਾਂ ਮੈਂ ਉਹੀ ਕਹੂੰਗਾ ਵੀ ਇਹ ਤਾਂ ਕੋਈ ਇਹਦੇ ਬਾਰੇ ਆਪਣੇ ਕੋਲ ਵਰਡਸ ਹੀ ਨਹੀਂ ਹੈ ਜੀ।
ਮੈਨੂੰ ਇਹ ਲੱਗਦਾ ਵੀ ਉਹਦਾ ਸ਼ੌਂਕ ਹੀ ਇੱਕ ਦਿਨ ਉਹਨੂੰ ਲੈ ਕੇ ਬਹਿ ਗਿਆ।
ਹੂੰ।
ਪਰਮਾਤਮਾ ਆਪਣੇ ਵੱਲੋਂ ਤਾਂ ਹਰ ਕੋਈ ਆਪਣਾ ਸ਼ੌਂਕ ਪੁਗਾਉਂਦਾ, ਪਰ ਇਹ ਨਹੀਂ ਸੀ ਪਤਾ ਕਿ ਇਹੀ ਸ਼ੌਂਕ ਸਾਨੂੰ ਇੱਕ ਦਿਨ ਸਾਡਾ ਵੀਰ ਖੋਹ ਲੂਗਾ ਸਾਡੇ ਤੋਂ।
ਜੀ, ਔਰ ਪਿੱਛੇ ਪਰਿਵਾਰ ਦਾ ਜਿਵੇਂ ਦੇਖਦੇ ਹਾਂ ਬੱਚੇ ਦੋ ਛੋਟੇ ਛੋਟੇ, ਔਰ ਉਹ ਕਹਿੰਦੇ ਸੀ ਉਹਨਾਂ ਦੇ ਪਿਤਾ ਦੇ ਜਾਣ ਤੋਂ ਬਾਅਦ ਸਿਰਫ ਉਹੀ ਮੇਲ ਮੈਂਬਰ ਨੇ ਜੋ ਘਰ ਸਾਂਭਦੇ।
ਬਿਲਕੁਲ ਜੀ, ਬਿਲਕੁਲ। ਵੈਸੇ ਮੈਂ ਦੁੱਖ ਸਮਝ ਸਕਦਾ ਕਿਉਂਕਿ ਮੈਂ ਆਪ ਆਪਣਾ ਪਿਤਾ ਖੋਇਆ ਪਹਿਲਾਂ ਔਰ ਮੈਂ ਵੀ ਇਸੇ ਤਰ੍ਹਾਂ ਹੀ ਪਰਿਵਾਰ ਨੂੰ ਪਾਲ ਰਿਹਾ, ਸੋ ਬਹੁਤ ਔਖਾ ਹੁੰਦਾ ਭੈਣੇ ਬਿਨਾਂ ਬਾਪ ਤੋਂ।
ਜੀ। ਜੀ।
ਔਰ ਇਸ ਘਰ ਦੇ ਵਿੱਚ ਤਾਂ ਹੁਣ ਨਾ ਬਾਪ ਰਿਹਾ ਨਾ ਉਹ ਆਪ ਰਿਹਾ। ਹੁਣ ਤਾਂ ਪਰਮਾਤਮਾ ਸੱਚੇ ਪਾਤਸ਼ਾਹ ਬੱਚਿਆਂ ਨੂੰ ਤੰਦਰੁਸਤ ਰੱਖਣ ਤੇ ਉਹਨਾਂ ਤੇ ਆਪਣਾ ਹੱਥ, ਮਿਹਰ ਭਰਿਆ ਹੱਥ ਰੱਖਣ, ਬੱਚੇ ਠੀਕ ਰਹਿਣ ਬਸ।
ਜੀ।
ਤੇ ਬੈਸਟ ਐਫਰਟ ਬਾਈ ਕੀਤੇ ਆ ਸਾਰਿਆਂ ਨੇ। ਮੇਰਾ ਸਿਰ ਝੁਕਦਾ ਮੇਰੇ ਕਲਾਕਾਰ ਭਰਾਵਾਂ ਅੱਗੇ, ਚਾਹੇ ਪਹਿਲਾਂ ਫਲੱਡ ਆਈ ਸੀ ਪੰਜਾਬ 'ਚ, ਸਾਰਿਆਂ ਨੇ ਮੂਹਰੇ ਹੋ ਕੇ ਸੇਵਾ ਕੀਤੀ ਹੈ। ਹੁਣ ਵੀ ਮੈਂ ਬਾਈ ਪਿਛਲੇ 10 ਦਿਨਾਂ ਤੋਂ ਬਾਈ ਐਮ ਏ ਵਿਰਕ, ਕੁਲਵਿੰਦਰ ਬਿੱਲਾ, ਕੰਵਰ ਗਰੇਵਾਲ, ਜਸ ਬਾਜਵਾ, ਜਸਵੀਰਪਾਲ ਭਾਜੀ ਜਿਨ੍ਹਾਂ ਨੇ ਬਾਈ ਨੂੰ ਲਾਂਚ ਕੀਤਾ ਸੀ, ਗਲਵ ਵੜੈਚ, ਨਿਸ਼ਾਨ ਭੁੱਲਰ, ਮੈਂ ਆਪ, ਸਾਰੇ ਦਿਨ ਰਾਤ ਬਾਈ ਸੁੱਤੇ ਨਹੀਂ, 2-2 ਵਜੇ ਘਰ ਜਾਂਦੇ ਸੀ, ਉੱਥੇ ਡੇਲੀ ਮੀਟਿੰਗ ਕਰਦੇ ਸੀ, ਡਾਕਟਰਸ ਦੇ ਨਾਲ ਵੀ ਡਿਸਕਸ ਕਰਦੇ ਸੀ। ਔਰ not only Fortis, PGI ਦੇ ਡਾਕਟਰ ਨਾਲ ਵੀ ਸਲਾਹ ਲਈ ਗਈ, ਵੇਦਾਂਤਾ ਦੇ ਡਾਕਟਰ ਨਾਲ ਸਲਾਹ ਲਈ ਗਈ, ਈਵਨ ਕਿ ਅਮਰੀਕਾ ਐਂਡ ਇੰਗਲੈਂਡ ਦੇ ਡਾਕਟਰ ਨਾਲ ਐਮਈ ਬਾਈ ਨੇ ਵੀ ਔਰ ਮੈਂ ਵੀ, ਹੋਰ ਵੀ ਕਲਾਕਾਰਾਂ ਨੇ। ਰਿਪੋਰਟਸ PDF file ਮੇਰੇ ਮੋਬਾਈਲ 'ਚ ਪਈ ਹੈ। ਸਾਡੇ ਸਾਰਿਆਂ ਦੇ ਲਿੰਕ ਹੈਗੇ ਆ ਹਰ ਇੱਕ ਕੰਟਰੀ ਦੇ ਵਿੱਚ। ਉੱਥੋਂ ਦੇ ਜਿਹੜੇ ਅਮਰੀਕਾ ਦੇ ਟੌਪ ਦੇ ਨਿਊਰੋ ਸਰਜਨ ਜਾਂ ਰੇਡੀਓਲੋਜਿਸਟ ਆ ਜਿਹੜੇ ਆ, ਸਾਰਿਆਂ ਦੀ ਆਪਾਂ ਸਲਾਹ ਲਈ ਆ। ਉਹਨਾਂ ਨੂੰ ਪੇਡ ਆਫਰ ਵੀ ਕਰਤਾ ਸੀ ਵੀ ਸਾਨੂੰ ਸਲਾਹ ਦੇ ਵੀ ਚਾਹੇ ਜਿੰਨੇ ਮਰਜ਼ੀ ਪੈਸੇ ਚਾਰਜ ਕਰ ਲਓ, ਪਰ ਉਹਨਾਂ ਨੇ ਕੀਤੇ ਨਹੀਂ।
ਸਾਰਿਆਂ ਨੇ ਇਹੀ ਗੱਲ ਕਹੀ ਸੀ, ਜਿਹੜਾ ਬ੍ਰੇਨ ਹੈ ਜਦੋਂ ਤੱਕ ਇਹ ਨਹੀਂ ਰਿਸਪੌਂਡ ਕਰੂਗਾ, ਉਦੋਂ ਤੱਕ ਆਪਾਂ ਥੱਲੜੀ ਜਿਹੜੀ ਬੋਡੀ ਹੈ, ਜਿੱਦਾਂ ਪਸਲੀਆਂ ਦਾ ਨੁਕਸਾਨ ਸੀ, ਸਪਾਈਨ ਉਹਦੀ ਰੀੜ੍ਹ ਦੀ ਹੱਡੀ ਕਾਫੀ ਟੁੱਟੀ ਸੀ, ਮਣਕੇ ਟੁੱਟੇ ਸੀ, ਗਰਦਨ ਡੈਮੇਜ ਹੋ ਚੁੱਕੀ ਸੀ।
ਜੀ।
ਆਪਾਂ ਉਹਦਾ ਆਪਰੇਸ਼ਨ ਤਾਂ ਹੀ ਕਰ ਸਕਦੇ ਹਾਂ ਜੇ ਸਾਡਾ ਰਿਮੋਟ ਕੰਟਰੋਲ ਹੈ, ਮਤਲਬ ਸਾਡਾ ਦਿਮਾਗ ਉੱਥੇ ਬਲੱਡ ਅਤੇ ਆਕਸੀਜਨ ਦੀ ਜਿਹੜੀ ਸਪਲਾਈ ਹੈ, ਉਹ ਇਹ ਸਿਸਟਮ ਪਿਛਲੇ ਵਾਲਾ ਡੈਮੇਜ ਹੋਣ ਕਰਕੇ ਉਹ ਨਹੀਂ ਜਾ ਪਾ ਰਹੀ ਸੀ।
ਜੀ। ਰਾਈਟ। ਓਕੇ।
ਉਹਦੇ ਕਰਕੇ ਫਿਰ ਥੱਲੇ ਵਾਲੀ ਰਿਕਵਰੀ ਹੈ ਜਿਹੜੀ ਪ੍ਰੋਪਰ, ਔਰਗਨ ਫੇਲ ਹੀ ਹੋ ਗਏ ਹੌਲੀ ਹੌਲੀ।
ਤੇ ਰੀਜ਼ਨ ਕੀ ਦੇਖਦੇ ਹੋ ਜੋ ਤੁਸੀਂ ਸਾਰਾ ਕੁਝ ਦੱਸਿਆ ਕਿ ਫੈਸਿਲਿਟੀ ਸਾਰੀ ਪ੍ਰੋਵਾਈਡ ਕੀਤੀ ਗਈ ਜਿਹੜੀ ਫੋਰਟਿਸ ਹਸਪੀਟਲ ਦੇ ਵਿੱਚ, ਰੀਜ਼ਨ ਕੀ ਦੇਖਦੇ ਹੋ ਐਕਸੀਡੈਂਟ ਦਾ, ਇਹ ਕਾਰਨ ਜਿਹੜਾ ਅੱਜ ਰਾਜਵੀਰ ਜਵੰਦਾ ਸਾਡੇ ਨਾਲ ਹੈ ਨਹੀਂ?
ਰੀਜਨ ਤਾਂ ਸਾਰਿਆਂ ਨੂੰ ਪਤਾ ਹੈ ਜੀ, ਸਾਡਾ ਸਿਸਟਮ, ਮੈਂ ਰਾਜਵੀਰ ਬਾਈ ਤੋਂ ਮਾਫੀ ਮੰਗਦਾ ਕਿ ਸਾਡੇ ਸਿਸਟਮ ਦੇ ਧੱਕੇ ਤੋਂ ਭੇਟ ਤੋਂ ਚੜ੍ਹ ਗਿਆ। ਅਵਾਰਾ ਪਸ਼ੂਆਂ ਕਰਕੇ ਹੀ ਐਕਸੀਡੈਂਟ ਹੋਇਆ। ਕਿੰਨਾ ਹੀ ਟੈਕਸ ਸਾਡੀਆਂ ਸਰਕਾਰਾਂ, ਕਦੇ ਟੋਲ ਟੈਕਸ, ਕਦੇ ਫਲਾਨਾ ਟੈਕਸ, ਕਦੇ ਰੋਡ ਟੈਕਸ, ਆਪਾਂ ਸਾਰੇ ਦੇ ਰਹੇ ਹਾਂ। ਉਹ ਕੀ ਕਿ ਸਰਕਾਰਾਂ ਇੰਨਾ ਅਰੇਂਜਮੈਂਟ ਨਹੀਂ ਕਰ ਸਕਦੀਆਂ ਕਿ ਜ਼ਿੰਮੇਵਾਰ ਜਿਹੜੇ ਅਫਸਰ ਹੈ ਉਹਨਾਂ 'ਤੇ ਪਰਚਾ ਨਹੀਂ ਹੋਣਾ ਚਾਹੀਦਾ? ਮਤਲਬ ਕੋਈ ਤਾਂ ਜ਼ਿੰਮੇਵਾਰ ਹੋਣਾ ਚਾਹੀਦਾ ਬਈ। ਇਹ ਨਹੀਂ ਪਤਾ, ਹੁਣ ਇਹ ਤਾਂ ਹਾਈਲਾਈਟ ਹੋ ਗਿਆ, ਫੇਮਸ ਹੈ, ਕੱਲ੍ਹ ਨੂੰ ਤੁਹਾਡੇ ਨਾਲ, ਮੇਰੇ ਨਾਲ, ਕਿਸੇ ਨਾਲ ਵੀ ਹਾਦਸਾ ਹੋ ਸਕਦਾ ਅਤੇ ਹੋ ਨਹੀਂ ਸਕਦਾ, ਹੋ ਰਿਹਾ।
ਰਾਈਟ।
ਇੰਨੀਆਂ ਤਾਂ ਵਰਲਡ ਵਾਰ 'ਚ ਨਹੀਂ ਮੌਤਾਂ ਹੋਈਆਂ ਜਿੰਨੀਆਂ ਐਕਸੀਡੈਂਟ ਕਰਕੇ ਹੋ ਰਹੀਆਂ ਨੇ, ਅਤੇ ਉਹਨਾਂ 'ਚ ਬਹੁਤ ਵੱਡਾ ਹਿੱਸਾ ਇੱਕ ਅਵਾਰਾ ਪਸ਼ੂਆਂ ਦਾ।
ਰਾਈਟ।
ਤੁਹਾਨੂੰ ਸਾਰਿਆਂ ਨੂੰ, ਤੁਸੀਂ ਬਹੁਤ ਵੱਡਾ ਰੋਲ ਨਿਭਾ ਸਕਦੇ ਹੋ। ਆਪਾਂ ਵੀ ਇਹ ਗੱਲ ਕਰ ਰਹੇ ਹਾਂ, ਹੁਣ ਕੋਸ਼ਿਸ਼ ਕਰੀਏ ਆਪਾਂ ਇਸ ਗੱਲ ਦਾ ਇਹ ਮੁੱਦਾ ਹੱਲ ਕਰੀਏ ਤਾਂ ਕਿ ਫਿਊਚਰ ਦੇ ਵਿੱਚ, ਕਿਉਂਕਿ ਇੱਕ ਕਲਾਕਾਰ ਨਾਲ 30-40 ਪਰਿਵਾਰ ਜੁੜੇ ਹੁੰਦੇ ਆ, 8-10 ਮਿਊਜੀਸ਼ੀਅਨ, ਉਹਦੇ bouncer, music director, anchor, security, sound system, video production, ਉਹ 30-40 ਪਰਿਵਾਰ ਇੱਕ ਕਲਾਕਾਰ ਨਾਲ ਜੁੜੇ ਹੁੰਦੇ ਆ ਅਤੇ ਉਹ ਸਾਰੇ ਰੋ ਰਹੇ ਨੇ, ਉਹਨਾਂ ਦਾ ਰੁਜ਼ਗਾਰ ਵੀ ਚਲਾ ਗਿਆ
ਰਾਈਟ।
ਸਾਰਿਆਂ ਦਾ ਹੀ ਰੋਜ਼ਗਾਰ।
ਸਾਰਿਆਂ ਦਾ। ਅਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਮੁੱਦਾ ਚੁੱਕੀਏ।
ਸਰ ਬਈ 30-40 ਪਰਿਵਾਰ ਤੁਸੀਂ ਕਿਹਾ ਨਾਲ ਜੁੜੇ ਹੁੰਦੇ ਨੇ, ਰਾਜਵੀਰ ਜਵੰਦਾ ਦੇ ਆਪਣੇ ਦੋ ਬੱਚੇ ਨੇ। ਕਲਾ ਹੁਣ ਤੁਸੀਂ ਕਲਾਕਾਰ ਸਾਰੇ ਇਕੱਠੇ ਹੋ ਕੇ ਕਿਵੇਂ ਹੈਲਪ ਕਰੋਗੇ, ਕਿਵੇਂ ਅੱਗੇ ਆਓਗੇ?
ਬਈ ਜਦੋਂ ਮੈਂ ਬੱਚਿਆਂ ਨੂੰ ਦੇਖਦਾ ਨਾ, ਮੈਨੂੰ ਆਪਣਾ ਬਚਪਨ ਯਾਦ ਆ ਜਾਂਦਾ। ਮੈਂ 3 ਸਾਲ ਦਾ ਸੀ ਜਦੋਂ ਮੇਰੇ ਆਪਣੇ ਫਾਦਰ ਸਾਹਿਬ ਐਕਸਪਾਇਰ ਹੋਏ। ਉਹ ਦਰਦ ਬਚਪਨ ਤੋਂ ਲੈ ਕੇ ਉਹ ਦੁੱਖ, ਮੇਰੀ ਮਾਤਾ ਨੇ ਜਿੱਦਾਂ ਸਾਨੂੰ ਪਾਲਿਆ, ਉਹ ਚੀਜ਼ਾਂ ਮੇਰੇ ਦਿਮਾਗ 'ਚ ਘੁੰਮ ਜਾਂਦੀਆਂ। ਹੁਣ ਤਾਂ ਹਿੰਮਤ ਨਹੀਂ ਹੋ ਰਹੀ ਕਿ ਮਾਤਾ ਨੂੰ, ਸਾਡੀ ਭੈਣ ਜੀ ਨੂੰ, ਬੱਚਿਆਂ ਨੂੰ ਹੌਸਲਾ ਕਿੱਦਾਂ ਦੇਈਏ। ਪਰ ਸਾਡੀ ਮਿਊਜ਼ਿਕ ਇੰਡਸਟਰੀ, ਮੈਂ ਦੁਬਾਰੇ thanks ਕਰਦਾ, ਚਾਹੇ ਫਲੱਡਾਂ ਦੇ ਵਿੱਚ ਵੀ, ਦੁੱਖ ਦੀ ਘੜੀ ਦੇ ਵਿੱਚ ਵੀ ਇਹਨਾਂ ਦੇ ਪਰਿਵਾਰ ਦੇ ਨਾਲ ਆਪਾਂ ਖੜ੍ਹੇ ਰਹਾਂਗੇ। ਮਾਤਾ ਜੀ ਨੂੰ ਉਹ ਦੇਖੋ, ਉਹਦਾ ਘਾਟਾ ਤਾਂ ਨਾ ਕੋਈ ਥਾਂ ਲੈ ਸਕਦਾ, ਪੂਰਾ ਹੋ ਸਕਦਾ, ਪਰ ਆਪਾਂ ਆਪਣੀ ਮਾਤਾ ਜੀ ਨੂੰ, ਭੈਣ ਜੀ ਨੂੰ, ਬੱਚਿਆਂ ਨੂੰ ਮਿਲਦੇ ਰਹਾਂਗੇ। ਔਰ ਜੇ ਕੋਈ ਵੀ ਕਿਸੇ ਤਰੀਕੇ ਦੀ ਹੈਲਪ ਆ, ਜਿੱਦਾਂ ਉਹਨਾਂ ਦੇ ਸ਼ੋਅ ਹੈ, 52 ਦੇ ਕਰੀਬ ਉਹਨਾਂ ਦੇ ਸ਼ੋਅ ਬੁੱਕ ਹੋਏ ਵੇ ਹੈ, ਅਤੇ ਮੈਂ ਸ਼ੁਕਰਗੁਜ਼ਾਰ ਹਾਂ ਬਾਈ ਐਮੀ ਦਾ,
ਰਾਈਟ।
ਜਾਰਡਨ ਦਾ, ਕੁਲਵਿੰਦਰ ਬਿੱਲੇ ਦਾ, ਸਾਰਿਆਂ ਨੇ ਕਿਹਾ ਵੀ ਆਪਾਂ ਜੋ ਵੀ ਪੈਸਾ ਹੈ ਸ਼ੋਅ ਲਾ ਕੇ ਜੇ ਪਰਿਵਾਰ ਮੰਨਦਾ ਇਹਨਾਂ ਦੀ ਫੈਮਿਲੀ ਨੂੰ ਦੇ ਦਾਂਗੇ ਤੇ ਆਪਾਂ ਸਾਰੇ ਤਿਆਰ ਹਾਂ। ਫਿਊਚਰ ਦੇ ਵਿੱਚ ਵੀ ਪਰਿਵਾਰ ਨੂੰ ਕੋਈ ਜ਼ਰੂਰਤ ਪੈਂਦੀ ਹੈ ਆਪਾਂ ਨਾਲ।
ਦੇ ਵਿੱਚ ਮੈਂ ਤਾਂ ਕਦੀ ਇੰਨੀ ਕੋਈ ਸੁਚੱਜੀ ਰੂਹ ਵੈਸੇ ਨਹੀਂ ਦੇਖੀ ਕਦੀ। ਔਰ ਅੱਜ ਮੈਂ ਗੱਲ ਕਰ ਰਿਹਾ ਸੀ ਹੁਣ ਪਹੁੰਚਦੇ ਹੋ ਕਿ ਕੈਸੀ ਇੱਕ ਅਨੋਖੀ ਸਾਂਝ ਆ ਜ਼ਿੰਦਗੀ 'ਚ, ਚਾਹੇ ਤੁਸੀਂ ਕਦੀ ਮਿਲੇ ਨਹੀਂ, ਪਰ ਅੱਜ ਉਸਦੇ ਪਿੰਡ ਕੋਨਾ ਪਹੁੰਚਣ ਦਾ ਇਹ ਅਜੀਬ ਵਾਕਿਆ ਬਣਿਆ। ਔਰ ਮੈਨੂੰ ਇਹ ਲੱਗਦਾ ਕਿ ਜਦੋਂ ਕਦੀ ਪੰਜਾਬ ਦੇ ਬਾਹਰ ਕਦੀ ਕਿਸੇ punjabi ਨੌਜਵਾਨ ਗੱਭਰੂ ਦੀ ਤਸ਼ਬੀਹ ਜਾਏਗੀ ਤੇ ਜੇਕਰ ਰਾਜਵੀਰ ਸਿੰਘ ਜਵੰਦੇ ਦੀ ਜਾਵੇ ਤੇ ਮੈਨੂੰ ਲੱਗਦਾ ਇੱਕ ਖਾਲਸ, ਇੱਕ ਬੜੀ ਸੁਚੱਜੀ, ਇੱਕ ਸਨਿਮਰ, ਇੱਕ ਮੁਹੱਬਤ ਭਿੱਜੀ ਰੂਹ। ਤੁਸੀਂ ਅੱਜ ਇਕੱਠ ਦੇਖ ਰਹੇ ਹੋ, ਇਹ ਉਸ ਦੀ ਮੁਹੱਬਤ ਦਾ ਨਤੀਜਾ ਹੈ, ਇਹ ਉਸਨੇ ਇੱਜ਼ਤ ਕਮਾਈ ਹੈ। ਵਾਹਿਗੁਰੂ ਉਸ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਉਹਨਾਂ ਦੇ ਮਾਤਾ ਜੀ ਨੂੰ, ਬੱਚਿਆਂ ਨੂੰ ਔਰ ਪਤਨੀ ਨੂੰ ਇਹ ਬਲ ਬਖਸ਼ਣ ਭਾਣਾ ਮੰਨਣ ਦਾ। ਔਰ ਇਹ ਇੱਕ ਅਜੀਬ ਸਾਂਝ ਆ, ਮੇਰੇ ਕੋਲ ਇਸ ਤੋਂ ਇਲਾਵਾ ਲਫ਼ਜ਼ ਨਹੀਂ ਹੈਗੇ ਕਿ ਉਸ ਦੀ ਬਿਆਨ ਨਹੀਂ ਕਰ ਸਕਾਂ। ਜਿੰਨਾ ਵੀ ਕੁਝ ਉਹਦੇ ਬਾਰੇ ਤੁਸੀਂ ਸੁਣਦੇ ਆ, ਦੇਖਦੇ ਆ, ਹਰ ਇੱਕ ਚੀਜ਼ ਇੰਨੀ ਖਾਲਸ ਆ, ਇੰਨੀ ਨਿਰੋਲ ਆ, ਇੰਨੀ punjabi ਆ। ਸੋ ਮੈਂ ਸਜਦਾ ਕਰਦਾ ਇਸ ਧਰਤੀ ਨੂੰ ਜਿਹਨੇ ਐਸਾ ਪੁੱਤਰ ਜਨਮਿਆ। ਔਰ ਮੈਨੂੰ ਲੱਗਦਾ ਕਿ ਉਮਰਾਂ ਤੱਕ ਰਾਜਵੀਰ ਸਿੰਘ ਜਵੰਦਾ ਨੂੰ ਯਾਦ ਰੱਖਿਆ ਜਾਏਗਾ, ਉਸ ਦੀ ਨਿਮਰਤਾ ਨੂੰ, ਉਸ ਦੇ ਸੁਚੱਜੇਪਨ ਨੂੰ, ਉਸ ਦੀ ਦਿਲਦਾਰੀ ਨੂੰ, ਉਸ ਦੀ ਫਰਾਖਦਿਲੀ ਨੂੰ।
ਸਰਦਾਰ ਜੀ, ਕਿਵੇਂ ਦੇਖਦੇ ਹੋ, ਛੋਟੇ ਛੋਟੇ ਬੱਚੇ ਨੇ ਉਹਨਾਂ ਦੇ, ਪਹਿਲਾਂ ਉਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੈ।
ਇਹ ਪਤਾ ਨਹੀਂ ਹੁਣ ਰੱਬ ਦੀਆਂ ਬੇਪਰਵਾਹੀਆਂ ਸਾਨੂੰ ਹਾਲੇ ਸਮਝ ਨਹੀਂ ਆਈਆਂ। ਮੈਂ ਹੁਣ ਇਹ ਗੱਲ ਕਰਦਾ ਸੀ ਆਪਣੇ ਦੋਸਤ ਨਾਲ ਕਿ ਇਹ ਪਰਮਾਤਮਾ ਜਦੋਂ ਅਰਦਾਸਾਂ ਲੋਕ ਕਰਦੇ ਆ, ਕਈਆਂ ਦਾ ਰੋਸਾ ਵੀ ਹੋ ਜਾਂਦਾ ਪਰਮਾਤਮਾ ਦੇ ਨਾਲ ਕਿ ਇਹ ਅਰਦਾਸਾਂ ਸੁਣਨੀਆਂ ਚਾਹੀਦੀਆਂ ਸੀਗੀਆਂ। ਮੈਨੂੰ ਇੱਕ ਛੋਟਾ ਜਿਹਾ ਜਦੋਂ ਹਸਪਤਾਲ 'ਚ ਸੀਗੇ ਤੇ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰਿਵਾਰ ਨੇ ਮੈਨੂੰ ਇਜਾਜ਼ਤ ਦਿੱਤੀ ਕਿ ਮੈਨੂੰ ਉਹਨਾਂ ਦੇ ਬੈੱਡ ਦੇ ਕੋਲ ਬੈਠ ਕੇ 10 ਮਿੰਟ ਵਿਚਾਰਨ ਦਾ ਮੌਕਾ ਮਿਲਿਆ। ਮੈਂ ਉਹਦਾ ਚਿਹਰਾ ਦੇਖਿਆ, ਉੱਥੇ ਬੈਠ ਕੇ ਚੌਪਈ ਸਾਹਿਬ ਦਾ ਪਾਠ ਕੀਤਾ ਤੇ ਮੈਂ ਉਹਨੂੰ ਦੇਖਿਆ ਕਿੱਡਾ ਦਗਦਗ ਕਰਦਾ ਐਸਾ 6 ਫੁੱਟਾ ਨੌਜਵਾਨ ਸਾਡਾ। ਤੇ ਮੈਂ ਬਾਹਰ ਆ ਕੇ ਉਹਨਾਂ ਦੀ ਵਾਈਫ ਨੂੰ ਕਿਹਾ, ਮੈਂ ਕਿਹਾ ਸੋਹਣਾ ਸੀਨਾ ਧੜਕਦਾ, ਵਾਹਿਗੁਰੂ ਕਿਰਪਾ ਕਰਨਗੇ, ਪਰ ਪਤਾ ਨਹੀਂ ਉਹਨਾਂ ਨੂੰ ਕੀ ਮਨਜ਼ੂਰ ਹੋਊਗਾ। ਸੋ ਇਸ ਗੱਲ ਦੀਆਂ ਸਾਹਿਬ ਹੱਥ ਵਡਿਆਈਆਂ ਵਾਲੀ ਗੱਲ ਹੈ। ਉਹਨਾਂ ਨੇ ਜਿਵ ਜਿਵ ਹੁਕਮ ਤਿਵੈ ਤਿਵ ਕਾਰ।
ਰੱਬ ਦੀਆਂ ਰੱਬ ਹੀ ਜਾਣਦਾ।
ਸੋ ਜਿਹੜਾ ਜਿੰਨਾ ਹੁਕਮ ਉਹ ਲਿਖ ਕੇ ਆਇਆ ਸੀ ਉਹ ਪੂਰਾ ਕੀਤਾ। ਅਸੀਂ ਅੱਜ ਇੱਥੇ ਸਜਦਾ ਕਰਨ ਆਏ ਹਾਂ। ਤੁਹਾਨੂੰ ਸਾਰਿਆਂ ਨੂੰ ਵੀ ਤਾਕੀਦ ਕਰਦੇ ਹਾਂ ਕਿ ਤੁਸੀਂ ਉਸ ਜਿੱਦਾਂ ਜਿਹੋ ਜਿਹਾ ਮਾਹੌਲ ਹੋਵੇ ਉਹੋ ਜਿਹੇ ਮਾਹੌਲ 'ਚ ਹੀ ਰਹਿਣਾ ਸਾਰੇ ਮੀਡੀਆ ਨੇ।
ਸੋਚਿਆ ਵੀ ਨਹੀਂ ਸੀਗਾ ਜਿੰਨੀ ਛੋਟੀ ਉਮਰ 'ਚ ਐਡਾ ਵੱਡਾ ਸਟਾਰ, ਬਹੁਤ ਹੀ ਸ਼ਾਨਦਾਰ ਆਵਾਜ਼, ਬੜੀ ਸ਼ਾਨਦਾਰ ਪਰਸਨੈਲਿਟੀ, ਇਹ ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ।
ਜੀ।
ਬਹੁਤ ਦੁੱਖ ਹੈ ਜੀ ਇਹਦਾ ਸੰਸਕਾਰ ਹੋਇਆ ਬਹੁਤ।
ਜੀ। ਪਹਿਲਾਂ ਜਿਵੇਂ ਉਹਨਾਂ ਨੇ ਪੁਲਿਸ ਦੇ ਵਿੱਚ ਭਰਤੀ ਸੀਗੇ, ਉੱਥੇ ਉਹਨਾਂ ਨੇ ਬਾਕਮਾਲ ਕੰਮ ਕੀਤਾ, ਉਸ ਤੋਂ ਬਾਅਦ ਸਿੰਗਿੰਗ ਦੇ ਵਿੱਚ ਆ ਗਏ।
ਦੇਖੋ, ਥੋੜ੍ਹੀ ਜਿਹੀ ਉਮਰ ਦੇ ਵਿੱਚ ਬਹੁਤ ਵੱਡਾ ਕਰ ਗਿਆ ਜੀ ਸਾਡਾ ਭਰਾ।
ਜੀ।
ਦੁਨੀਆ ਭਰ ਦੇ ਵਿੱਚ ਜਿੱਥੇ ਵੀ ਪਿਆਰ ਕਰਦੇ ਨੇ ਰਾਜਵੀਰ ਜਵੰਦਾ ਨੂੰ, ਸਾਰਿਆਂ ਦੀਆਂ ਅੱਖਾਂ ਨਮ ਨੇ ਅੱਜ।
ਜੀ।
ਬਹੁਤ ਕਦੇ ਨਾ ਪੂਰਾ ਹੋਣ ਵਾਲਾ ਘਾਟਾ ਹੈ ਜੀ punjabi ਸੰਗੀਤ ਲਈ। ਐਸੀ ਆਵਾਜ਼ ਬੜੀ ਦੇਰ ਬਾਅਦ, ਭਰਮੀ ਆਵਾਜ਼, ਬੜੀ ਬੁਲੰਦ ਆਵਾਜ਼ ਜਿਹੜੀ ਆ ਉਹ ਆਈ ਸੀਗੀ।
ਜੀ।
ਆਵਾਜ਼ ਬੜੀ ਹੁੰਦੀ ਹੈ ਭਾਰੀ ਭਾਰੀ ਜੀ ਤੇ ਬੜੀ ਸੋਹਣੀ ਆਵਾਜ਼ ਸੀ ਹੁੰਦੀ, ਜਿਵੇਂ ਇੱਕ ਪੂਰਾ ਵੱਡਾ ਭਾਈ ਨਹੀਂ ਬੋਲਦਾ, ਉਹ ਚੀਜ਼ ਸੀ ਕਿ ਹੈ ਮੁੰਡਾ ਖੁੰਡਾ ਹੀ ਹੈ।
ਅੱਛਾ, ਦੇਖ ਲਓ, ਕਹਿੰਦੇ ਨੇ ਰੱਬ ਦੀ ਰਜ਼ਾ 'ਚ ਰਾਜ਼ੀ ਰਹਿਣਾ ਚਾਹੀਦਾ ਹੈ, ਰੱਬ ਦੇ ਕੰਮਾਂ ਦਾ ਰੱਬ ਨੂੰ ਹੀ ਪਤਾ ਹੈ।
ਰੱਬ ਨੇ
ਬਿਲਕੁਲ।
ਠੀਕ ਹੈ, ਰੱਬ ਕਿਸੇ ਟਾਈਮ ਬਹੁਤਾ ਔਖਾ ਕੰਮ ਬੰਦੇ ਕੋਲੋਂ ਕਰਾ ਲੈਂਦਾ ਤੇ ਕਿਸੇ ਟਾਈਮ ਸੌਖਾ ਕਰਾ ਲੈਂਦਾ। ਇਹ ਪਰ ਭਾਰਾ ਜਿਹੜਾ ਸੀ ਨਾ, ਇਹ ਪਾੜਾ ਨਹੀਂ ਸੀ ਚੱਕਿਆ ਜਾ ਰਿਹਾ
ਸੌਖਾ
ਬਾਕੀ ਉਹਨਾਂ ਨੇ ਜਿਵੇਂ ਕਿਹਾ ਕਿ ਇਹ ਘਾਟ ਜਿਹੜੀ ਹੈ ਨਾ ਪੂਰੀ ਨਹੀਂ ਹੋਣੀ, ਇਹ ਨਹੀਂ
ਔਰ ਇਹ ਨਹੀਂ ਪੂਰੀ ਹੋ
ਪੂਰੀ ਨਹੀਂ ਹੋ
ਪੂਰੀ
ਸਕਦੀ ਹੈ।
ਸਕਦੀ,
ਹੋ ਸਕਦੀ ਹੈ
ਅੱਛਾ,
ਵਾਕਈ ਨਹੀਂ ਪੂਰੀ ਹੋ ਸਕਦੀ।
ਵਾਕਈ।
ਦੇਖ ਲਓ ਇੱਕ ਗੱਲ ਕਿ ਅਵਾਰਾ ਪਸ਼ੂਆਂ ਕਰਕੇ ਅੱਜ ਪੰਜਾਬ ਦਾ ਇੱਕ ਹੀਰਾ, ਸੋਹਣਾ ਜਵਾਨ, ਠੀਕ ਹੈ, ਸਾਡੇ ਤੋਂ ਦੂਰ ਚਲੇ ਗਿਆ, ਠੀਕ ਹੈ। ਔਰ ਵਾਕਈ ਇਹਨਾਂ ਦੇ ਵਿੱਚ ਇਹ ਵੇਖਿਆ ਕਿ ਯਾਰ ਉਹ ਜਿਹੜੇ ਅਵਾਰਾ ਪਸ਼ੂਆਂ ਦੇ ਮਾਲਕ ਨੇ, ਜਿਹਨਾਂ ਨੇ ਅਵਾਰਾ ਛੱਡੇ ਹੋਏ ਨੇ, ਠੀਕ ਹੈ ਜੀ, ਤੁਹਾਡਾ ਗਿਆ ਕੁਛ ਨਹੀਂ, ਅਗਲਿਆਂ ਦਾ ਬਚਿਆ ਕੁਛ ਨਹੀਂ, ਠੀਕ ਹੈ।
ਬਚਿਆ ਕੁਛ
ਵੈਸੇ ਉਹਨਾਂ ਨੇ ਗੱਲ ਕੀਤੀ ਹੈ ਕਿ ਖਾਲੀ ਇੱਕ ਸਿੰਗਰ ਜਦੋਂ ਖਤਮ ਹੁੰਦਾ, ਖਾਲੀ ਇੱਕ ਸਿੰਗਰ ਨਹੀਂ ਜਾਂਦਾ, ਉਹਦੇ ਨਾਲ 30-40 ਪਰਿਵਾਰ ਹੁੰਦੇ ਨੇ
ਬਿਲਕੁਲ
ਪਰ ਵਾਕਈ ਉਹਨਾਂ
ਤੇ ਉਹ
ਬਿਲਕੁਲ।
ਦਾ ਰੋਜ਼ ਰੋਜ਼ ਚੱਲ ਰਿਹਾ ਹੁੰਦਾ,
ਹਰ ਬੰਦਾ ਕਹਿੰਦਾ ਰੋ ਰਿਹਾ ਵਾ।
ਤੁਸੀਂ ਦੇਖੋ ਕਿ ਇੱਕ ਉਹਦੀ ਵਜ੍ਹਾ ਤੋਂ 30-40 ਪਰਿਵਾਰ ਰੋਟੀ ਖਾ ਰਹੇ ਹੁੰਦੇ ਨੇ।
ਰੋਟੀ ਖਾ ਰਹੇ ਹੁੰਦੇ,
ਉਹ ਇਕੱਲਾ ਨਹੀਂ ਕਮਾ ਰਿਹਾ, ਉਹ ਕਮਾ ਕੇ ਸਾਰਿਆਂ ਨੂੰ ਨਾਲ ਦੇ ਰਿਹਾ।
ਸਾਰਿਆਂ ਨੂੰ ਦੇ ਰਹੇ।
ਠੀਕ ਹੈ, ਇਹਦਾ ਮਤਲਬ ਕਿ ਉਹਦੇ ਇੱਕ ਦੇ ਜਾਣ ਨਾਲ 30-40 ਪਰਿਵਾਰ ਜਿਹੜੇ ਨੇ ਉਹਨਾਂ ਤੇ ਵੀ ਅਸਰ ਹੋਏਗਾ।
ਅਸਰ ਹੋਇਆ, ਬਿਲਕੁਲ।
ਠੀਕ ਹੈ, ਬਾਕੀ ਹਾਏ ਹਾਏ,
ਬਾਕੀ ਜੇ ਉਹਨਾਂ ਨੇ ਕਹਿੰਦੇ ਬੱਚੇ ਛੋਟੇ ਛੋਟੇ ਨੇ, ਬਾਕੀ ਜਿਹੜੇ ਸਾਡੇ ਭਰਾ ਨੇ, ਸਾਡੇ ਵੀਰ ਨੇ, ਇਹ ਤੇ ਸਾਨੂੰ ਪਤਾ ਵੈ ਕਿ punjabi ਕਦੀ ਵੀ ਇੱਕ ਦੂਸਰੇ ਦਾ ਸਾਥ ਨਹੀਂ ਛੱਡਦੇ ਹੈ।
ਬਿਲਕੁਲ।
ਨਹੀਂ, ਜਿਵੇਂ ਉਹਨਾਂ ਨੇ ਕਿਹਾ ਸੀ, ਕਹਿੰਦੇ ਅਖਾੜਾ ਲਾਵਾਂਗੇ।
ਤੇ ਬਾਕੀ ਜਿਹੜਾ ਇਹਨਾਂ ਨੇ ਗੱਲ ਕੀਤੀ ਹੈ, ਉਹਨਾਂ ਨੇ ਕਿਹਾ ਉਹਨਾਂ ਦੇ 52 ਜਿਹੜੇ 52 ਜਿਹੜੇ ਨੇ ਉਹਨਾਂ ਦੇ ਸ਼ੋਅ ਜਿਹੜੇ ਨੇ ਉਹ ਪੈਂਡਿੰਗ ਤੇ ਨੇ।
ਉਹ
ਐਮੀ ਵਿਰਕ ਨੇ ਤੇ ਹੋਰ ਜੋਰਡਨ ਸੰਧੂ ਨੇ, ਇਹਨਾਂ ਸਭ ਨੇ ਕਿਹਾ ਵਾ ਕਿ ਅਸੀਂ ਅਖਾੜੇ ਲਾਵਾਂਗੇ ਤੇ ਅਗਰ ਪਰਿਵਾਰ ਦੀ ਰਜ਼ੀਮੰਦੀ ਹੋਏਗੀ ਤੇ ਇਹ ਜਿਹੜੇ ਪੈਸੇ ਨੇ ਅਸੀਂ ਉਹਨਾਂ ਦੀ ਫੈਮਿਲੀ ਨੂੰ ਦੇਵਾਂਗੇ ਤੇ ਉਸ ਤੋਂ ਬਾਅਦ ਵੀ
ਕੁਲਵਿੰਦਰ ਬਿੱਲਾ ਤੇ ਕੰਵਰ ਗਰੇਵਾਲ, ਇਹ ਸਾਰੇ ਨੇ।
ਅੱਛਾ,
ਜਿੱਥੋਂ ਤੱਕ ਹੋਏਗਾ ਅਸੀਂ ਹੈਲਪ ਕਰਾਂਗੇ।
ਛੋਟੀ ਜਿਹੀ ਉਮਰ ਦੇ ਵਿੱਚ ਇੰਨਾ ਫੇਮ ਹਾਸਲ ਕੀਤਾ, ਛੋਟੀ ਜਿਹੀ ਉਮਰ 'ਚ ਇੰਨਾ ਨਾਮ ਕਮਾਇਆ ਔਰ ਜ਼ਿੰਦਾ ਦਿਲ ਇਨਸਾਨ, ਠੀਕ ਹੈ, ਹਰ ਇੱਕ ਨਾਲ ਮਿਲਣਾ।
ਇੰਨਾ ਨਾਂ ਕਮਾਇਆ,
ਅੱਛਾ, ਮੇਰੀ ਗੱਲ ਸੁਣੋ, ਸਾਡੇ ਇਸਲਾਮ ਦੇ ਵਿੱਚ ਕਿਹਾ ਜਾਂਦਾ ਹੈ ਕਿ ਅਗਰ ਤੁਸੀਂ ਕਿਸੇ ਬੰਦੇ ਦਾ ਜਨਾਜ਼ਾ ਦੇ ਦਿਓ, ਜਨਾਜ਼ਾ ਇਹਦਾ ਮਤਲਬ ਜਿਹਦਾ ਜਨਾਜ਼ਾ ਬਹੁਤ ਵੱਡਾ ਹੋਵੇ ਨਾ, ਇਟਸ ਮੀਨ ਕਿ ਉਹ ਬੰਦਾ ਬਹੁਤ ਚੰਗਾ ਸੀ।
ਬਖਸ਼ੀ ਹੋਈ ਰੂਹ।
ਬੰਦੇ ਨੇ ਕਮਾਇਆ, ਇਹ ਇਕੱਠ ਤੇ ਕਮਾਇਆ ਹੁੰਦਾ।
ਠੀਕ ਹੈ, ਇਹ ਵੇਖਿਆ ਕਰੋ ਕਿ ਜਿਹੜੇ ਬੰਦੇ ਦੇ ਨਾਲ ਚਾਰ ਬੰਦੇ ਟੁਰ ਪਏ ਨੇ ਨਾ, ਇਹਦਾ ਮਤਲਬ ਕਿ ਉਹਨੇ ਦੁਨੀਆ ਤੇ ਸੋਹਣਾ ਨਾਮ ਕਮਾਇਆ। ਔਰ ਨੋ ਡਾਊਟ ਰਾਜਵੀਰ ਜਵੰਦੇ ਨੇ ਛੋਟੀ ਜਿਹੀ ਉਮਰ ਦੇ ਵਿੱਚ ਸੋਹਣਾ ਨਾਮ ਕਮਾਇਆ ਕਿ ਤੁਸੀਂ ਇਹ ਵੇਖ ਲਓ ਕਿੱਡੇ ਕਿੱਡੇ ਵੱਡੇ ਸਟਾਰ ਨੇ, ਠੀਕ ਹੈ, ਉਹਨਾਂ ਦੀ ਅੱਖਾਂ ਵੀ ਨਮ ਨੇ। ਉਹ ਵੀ ਕਹਿੰਦੇ ਨੇ ਨਹੀਂ ਯਾਰ, ਹੀਰਾ ਇੱਕ ਪੰਜਾਬ ਦਾ ਹੀਰਾ ਜਿਹੜਾ ਨਾ, ਹੀਰਾ ਜਿਹੜਾ ਅੱਜ ਗਵਾ ਬੈਠੇ ਹਾਂ ਅਸੀਂ, ਠੀਕ ਹੈ।
ਇੱਕ ਹੀਰਾ ਬੰਦਾ ਵਾ, ਬਿਲਕੁਲ। ਅੱਛਾ, ਜਿਹੜੇ ਬੰਦਿਆਂ ਨੇ ਇਸ ਦੁਨੀਆ ਤੇ ਰਹਿਣਾ ਨਹੀਂ ਨਾ ਹੁੰਦਾ, ਉਹ ਇਹੋ ਇਹੋ ਜਿਹੇ ਕੰਮ ਕਰ ਜਾਂਦੇ ਨੇ ਕਿ ਹਰ ਬੰਦੇ ਦੇ ਦਿਲ 'ਚ ਘਰ ਕਰ ਜਾਂਦੇ ਨੇ।
ਹਾਏ ਬਿਲਕੁਲ।
ਰਾਜਵੀਰ ਵੀਰੇ ਵੱਲ ਵੇਖੋ, ਇਹ ਵੀ ਇੰਝ ਹੀ। ਸਿੱਧੂ ਮੂਸੇਵਾਲੇ ਵੇਖੋ, ਉਹਦੀ ਵੀ ਦਿਨਾਂ 'ਚ ਚੜ੍ਹਾਈ ਹੋਈ।
ਹਾਂ, ਦੀਪ ਸਿੱਧੂ ਵੇਖ ਲਓ।
ਉਹਦੀ ਯਾਦ ਇਸ ਟਾਈਮ ਸਿਰਫ ਯਾਦ ਤਾਜ਼ਾ ਹੀ ਸਿੱਧੂ ਮੂਸੇਵਾਲੇ ਤੇ ਇਹ ਇੰਨਾ ਇਕੱਠ ਵੇਖ ਕੇ ਨਾ ਉਹ ਵੇਲਾ ਯਾਦ ਆ ਗਿਆ ਸੀ ਜਦੋਂ ਸਿੱਧੂ ਮੂਸੇਵਾਲੇ ਨੇ ਵੀ।
ਉਸ ਮਾਂ ਨੂੰ ਵੀ ਬਹੁਤ ਵੱਡਾ ਫੱਟ ਲੱਗ ਗਿਆ ਵਾ ਤੇ ਇਸ ਮਾਂ ਨੂੰ ਵੀ ਬਹੁਤ ਵੱਡਾ ਫੱਟ ਲੱਗ ਗਿਆ ਵਾ। ਪੰਜਾਬ ਦੇ ਦੋਵੇਂ ਹੀਰੇ, ਦੋਵੇਂ ਗੱਭਰੂ ਜਵਾਨ। ਉਸ ਤੋਂ ਬਾਅਦ ਦੀਪ ਸਿੱਧੂ ਵੇਖ ਲਓ, ਉਹ ਵੀ ਜਵਾਨ ਬੱਚੇ ਸੀ ਉਹਨਾਂ ਦੇ ਵੀ, ਮਤਲਬ
ਹਾਂ, punjabi ਇੰਡਸਟਰੀ ਨੂੰ ਵੇਖ ਲਓ, ਝਟਕਾ ਵੀ
ਬੜੀ ਨਜ਼ਰ
ਜਵਾਨ ਪੁੱਤਰ ਨੇ।
ਲੱਗਦਾ ਜਾ ਰਿਹਾ ਜਿਵੇਂ ਨਾ ਜਿਵੇਂ punjab ਨੂੰ ਨਾ ਖਾਈ ਜਾਂਦੇ ਨੇ, punjab ਦੇ ਹੀਰੇ ਜਿਹੜੇ ਨਾ ਉਹ ਕੁਰਮੀ ਕਿਰਮੀ ਕਰਕੇ ਨਾ ਦੁਨੀਆ ਛੱਡੀ ਜਾਂਦੇ ਪਏ ਨੇ।
ਲੱਗਦੀ ਪਈ ਹੈ, ਬੜੀ ਨਜ਼ਰ ਲੱਗ ਜਾਂਦੀ ਹੈ।
ਪਤਾ ਨਹੀਂ punjab ਨੂੰ ਕਿਹਦੀਆਂ ਨਜ਼ਰਾਂ ਖਾ ਗਈਆਂ, ਕਿਹੜੇ ਲੋਕੀ ਨੇ ਜਿਹੜੇ ਸਾਨੂੰ ਖੁਸ਼ ਨਹੀਂ ਵੇਖ ਸਕਦੇ। ਠੀਕ ਹੈ, ਹੁਣ ਦੇਖੋ ਬਾਈਕ ਰਾਈਡਿੰਗ ਉਹਨਾਂ ਦਾ ਸ਼ੌਕ ਸੀਗਾ,
ਉਹਨਾਂ ਦਾ ਸ਼ੌਕ ਹੀ ਉਹਨਾਂ
ਸ਼ੌਕ ਸੀ ਨਵੀਂ ਨਵੀਂ ਜਗ੍ਹਾ
ਉਹਨਾਂ ਦਾ
ਵਾਸਤੇ
ਫਿਰਨਾ।
ਸ਼ੌਕ ਹੀ ਉਹਨਾਂ ਨੂੰ ਮਹਿੰਗਾ ਪੈ ਗਿਆ।
ਮਹਿੰਗਾ ਪੈ ਗਿਆ, ਉਹਨਾਂ ਦੀ ਜਾਨ ਲੈ
ਠੀਕ ਹੈ,
ਅਜੇ ਕਿ ਜਦੋਂ ਇਹਨਾਂ ਨੇ ਆ ਮੱਦੀ ਗਏ ਨਾ, ਮੱਦੀ ਪਿੰਡ ਹੈ ਨਾ, ਮੱਦੀ
ਗਿਆ।
ਹਾਂ
ਰੋਡ ਹੈ ਜਿੱਥੇ ਗਏ ਨੇ, ਉਸ ਤੋਂ 2 ਦਿਨ ਪਹਿਲੇ ਕੈਨੇਡਾ ਵਿੱਚ ਸੀ ਕਿ ਮੌਤ ਖਿੱਚ ਕੇ ਇਹਨਾਂ ਨੂੰ ਵੇਖ ਲਓ ਕਿੱਥੇ ਲੈ ਕੇ ਆਈ ਹੈ।
ਹਾਂ,
ਉਹ ਵਾਕਈ ਕਹਿੰਦੇ ਹੁੰਦੇ ਨੇ ਕਿ ਉਹ ਇੱਕ ਕਹਾਵਤ ਬਣੀ ਆ ਨਾ, ਲੈਣ ਆਇਆ ਆਪ ਤੇ ਬਹਾਨਾ ਬਣਿਆ ਤਾਪ।
ਬਸ ਉਹ ਕਹਿੰਦੇ ਨੇ ਨਾ ਟਾਈਮ ਜਗ੍ਹਾ। ਹਾਂ ਬਿਲਕੁਲ,
ਕਦੀ ਵੀ ਇਹ ਨਹੀਂ ਹੁੰਦਾ ਕਿ ਉਹ ਅਸੀਂ ਕਹਿੰਦੇ ਹਾਂ ਜੀ ਰੱਬ ਕੋਲੋਂ, ਰੱਬ ਆਇਆ ਤੇ ਰੱਬ ਉਹਨੂੰ ਲੈ ਗਿਆ, ਕਦੀ ਵੀ ਨਹੀਂ, ਹਮੇਸ਼ਾ ਬਹਾਨਾ ਹੀ ਬਣਦਾ।
ਕਹਿੰਦੇ ਨੇ ਟਾਈਮ, ਜਗ੍ਹਾ, ਦਿਨ ਮੁਕੱਰਰ ਹੈ।
ਬਣਦਾ ਹੀ ਬਣਦਾ।
ਠੀਕ ਹੈ, ਇਹ ਚੀਜ਼ਾਂ ਮੁਕੱਰਰ ਹੈ ਕਿ ਵੀ ਕਿਹੜੇ ਟਾਈਮ ਤੇ, ਕਿਹੜੇ ਦਿਨ, ਕਿਹੜੀ ਜਗ੍ਹਾ ਦੇ ਉੱਤੇ ਸਾਹ ਨਿਕਲਣੇ ਨੇ।
ਮੁਕਰਰ ਹੈ। ਵੇਖੋ, ਜਿਸ ਦਿਨ ਸੱਟ ਲੱਗੀ ਆ, ਬੇਹੋਸ਼ ਤੇ ਉਸੇ ਦਿਨ ਹੀ ਹੋ ਗਈ, ਉਸ ਤੋਂ ਬਾਅਦ ਲਫ਼ਜ਼ ਨਹੀਂ ਉਹਨਾਂ ਦੇ ਮੂੰਹੋਂ ਨਿਕਲਿਆ, ਲੇਕਿਨ ਫਿਰ ਵੀ ਉਹਨਾਂ ਨੇ 11-12 ਦਿਨ ਜੀਣਾ ਸੀ,
ਨਹੀਂ ਨਿਕਲਿਆ। 11
ਬਿਲਕੁਲ
ਜੀਣਾ ਸੀ, ਆਪਣੀਆਂ ਸਾਵਾਂ ਪੂਰੀਆਂ ਕਰਨੀਆਂ ਸਨ
ਵੈਂਟੀਲੇਟਰ ਤੇ ਕੱਢਿਆ ਨੇ।
ਬਿਲਕੁਲ,
ਤੇ ਫਿਰ ਮੁੱਕ ਜਾਣਾ ਸੀ।
ਉਹਨੇ ਦਿਲ ਦੇ ਵਿੱਚ ਵੀ ਬੜਾ ਆਉਂਦਾ ਯਾਰ, ਨਾ ਜਾਂਦਾ ਉੱਧਰ ਮੋਟਰਸਾਈਕਲ ਲੈ ਕੇ, ਅਜੇ ਘਰ ਰਹਿ ਲੈਂਦਾ,
ਉਹ ਤੇ ਫਿਰ
ਬੜਾ ਕੁਛ ਬਾਅਦ ਦੇ ਵਿੱਚ
ਬੜਾ
ਵਸਵਸੇ ਜਿਹੜੇ ਨੇ ਨਾ,
ਨਾ, ਹਾਂ
ਕੁਝ ਵਿੱਚ ਜਾਂਦਾ ਨਾ। ਕੈਨੇਡਾ ਅਜੇ ਉਹੀ ਬੰਦਾ ਕਹਿ ਰਿਹਾ ਕਿ
ਉਹ ਸਾਰੇ
ਯਾਦਾਂ ਰਹਿ ਜਾਂਦੀਆਂ ਨੇ ਬਾਅਦ ਚ ਯਾਦਾਂ ਹੀ ਰਹਿ ਜਾਂਦੀਆਂ।
ਕੈਨੇਡਾ ਜੀ ਨਾ ਵਾਪਸ ਆਂਦਾ, ਅਜੇ ਹਫਤਾ ਹੋਰ ਰਹਿ ਲੈਂਦਾ ਉੱਥੇ।
ਉਹ ਦੱਸਿਆ ਨਾ ਕਿ ਇਹ ਹੁਣ ਸਾਰੀ ਉਮਰ ਦੇ ਵਸਵਸੇ ਰਹਿ ਗਏ ਨੇ।
ਹਾਂ, ਇੰਜ ਹੋ ਜਾਂਦਾ, ਉਂਝ ਹੋ ਜਾਂਦਾ, ਠੀਕ ਹੈ, ਨਾ ਜਾਂਦਾ, ਕਹਿੰਦਾ ਅੱਜ ਮੈਂ ਨਹੀਂ ਜਾਣਾ।
ਓਏ ਹੋਏ।
ਠੀਕ ਹੈ, ਬਸ ਜੀ ਇਹ ਰੱਬ ਦੀਆਂ ਰੱਬ ਜਾਣੇ।
ਬਸ ਜਦੋਂ ਮੌਤ ਦਾ ਬੁਲਾਵਾ ਆਣਾ ਹੈ, ਉਦੋਂ
ਠੀਕ ਹੈ,
ਉਦੋਂ ਕਿਸੇ ਨੇ ਨਹੀਂ ਵੇਖਣਾ ਉਹ ਮਤਲਬ ਉਹ ਜਦੋਂ ਮੌਤ ਦਾ
ਸਮਝੋ ਕਿ ਬੰਦੇ ਦੀ ਅਕਲ ਫਰਕ ਹੋ ਗਈ ਹੈ, ਉਦੋਂ ਉਹ ਕੰਮ ਹੋਣਾ ਹੀ ਹੋਣਾ ਹੈ।
ਸਾਰੇ ਰਿਸ਼ਤੇ, ਸਾਰੇ ਰਿਸ਼ਤੇ, ਸਾਰੇ ਸਾਥ, ਹਰ ਚੀਜ਼ ਖਤਮ ਹੋ ਜਾਂਦੀ ਹੈ, ਬੰਦਾ ਸਾਰਾ ਕੁਝ ਛੱਡ ਛਡਾ ਕੇ ਤੁਰ ਜਾਂਦਾ ਵੈ, ਪਿੱਛੇ ਕੋਈ ਨਹੀਂ ਪਤਾ ਹੈ ਕਿ ਕਿਹਦਾ ਕੀ ਹਾਲ ਹੈ, ਕਿਹਦਾ
ਖਤਮ ਹੋ ਜਾਂਦੀ ਹੈ, ਤੁਰ ਜਾਂਦਾ ਉੱਥੇ। ਮੈਨੂੰ ਬੁਲਾਵਾ ਆ ਗਿਆ,
ਬਿਲਕੁਲ।
ਕੀ ਨਹੀਂ।
ਮੈਨੂੰ ਬੁਲਾਵਾ ਆ ਗਿਆ,
ਬਾਕੀ ਰੱਬ ਸੋਹਣਾ ਉਹਨਾਂ ਦੀ ਮਾਂ ਨੂੰ ਸਬਰ ਦੇਵੇ।
ਸਭ ਉਹ
ਠੀਕ ਹੈ, ਕਿਉਂਕਿ ਇਹ ਉਹਨਾਂ ਨੂੰ ਸਬਰ ਆਣਾ ਨਹੀਂ ਹੈ, ਜਿਹੜਾ ਫੱਟ ਲੱਗ ਗਿਆ ਨਾ ਉਹ ਕਦੀ ਸੀਤਾ ਨਹੀਂ ਜਾਣਾ।
ਨਹੀਂ ਆ
ਉਹਨਾਂ ਦੇ ਬੱਚੇ ਨੇ, ਠੀਕ ਹੈ ਜੀ, ਉਹ ਭੈਣ ਸਾਡੀ ਹੈ, ਠੀਕ ਹੈ, ਉਹ ਜਵਾਨੀ ਦੇ ਵਿੱਚ ਹੀ ਆਪਣਾ ਜਿਹੜੀ ਹੈ ਨਾ, ਠੀਕ ਹੈ, ਉਹ ਬੇਵਾ ਹੋ ਗਈ ਹੈ।
ਬੱਚਿਆਂ ਨੂੰ ਪਿਓ ਨਹੀਂ ਮਿਲਣਾ, ਯਤੀਮ ਹੋ ਗਏ ਨੇ ਨਿੱਕੇ ਨਿੱਕੇ ਬੱਚੇ, ਜਵਾਨ ਭੈਣ ਹੈ। ਬਿਲਕੁਲ, ਉਮਰ ਕੱਟਣੀ ਬਹੁਤ ਔਖੀ ਹੈ।
ਹਾਏ ਹਾਏ, ਔਖਾ ਯਾਰ ਬੜਾ, ਕਸਮ ਹੈ। ਕੋਈ ਇੱਕ ਦਿਲ ਦਾ ਜਾਨੀ ਜਿਹੜਾ ਨਾ ਚੱਲ ਜਾਵੇ ਨਾ, ਠੀਕ ਹੈ, ਦੇਖੋ ਮਾਂ ਦਾ ਪੁੱਤਰ ਚਲੇ ਗਿਆ, ਬੱਚਿਆਂ ਦਾ ਪਿਓ ਚਲੇ ਗਿਆ, ਠੀਕ ਹੈ ਜੀ, ਉਹ ਭੈਣ ਸਾਡੀ ਦਾ ਮਤਲਬ ਕਿ ਉਹਦਾ ਘਰ ਵਾਲਾ ਚਲੇ ਗਿਆ, ਠੀਕ ਹੈ, ਭੈਣਾਂ ਦਾ ਭਰਾ ਚਲੇ ਗਿਆ, ਠੀਕ ਹੈ, ਸਾਰੇ ਹੀ ਦੁਖੀ ਹੋ ਗਏ ਨੇ।
ਘਰ ਚਲਾ ਗਿਆ। ਇਹ ਸਮਝ ਲਓ ਕਿ ਮੇਨ ਇਹਨਾਂ ਬੰਦਿਆਂ ਦੀ ਨਾ, ਇਹਨਾਂ ਸਮਝ ਲਓ ਕਿ ਇਹ ਜਿਹੜੇ ਕਿ ਹੈਗੇ ਨੇ ਤਿੰਨ ਚਾਰ, ਇਹਨਾਂ ਦੀ ਸਮਝ ਲਓ ਕਿ ਰੀੜ੍ਹ ਦੀ ਹੱਡੀ ਟੁੱਟ ਗਈ ਹੈ ਇਸ ਟਾਈਮ, ਬੱਚਿਆਂ ਦੀ,
ਬਿਲਕੁਲ।
ਬਚਿਆ ਕੀ ਹੈ?
ਮਾਂ ਦੀ ਤੇ ਇਹਦੀ ਬੇਗਮ ਦੀ।
ਦੇਖੋ, ਉਹ ਮੈਂ ਕਹਿੰਦਾ ਉਹ ਧੰਨ ਉਸ ਮਾਂ ਦਾ ਹੌਸਲਾ ਕਿ ਜਿਹਨੂੰ 6 ਮਹੀਨੇ ਪਹਿਲੇ ਆਪਣੇ ਘਰ ਵਾਲੇ ਦਾ ਫੱਟ ਲੱਗਾ, ਠੀਕ ਹੈ, ਤੇ ਹੁਣ ਪੁੱਤਰ ਦਾ ਫੱਟ ਲੱਗ ਗਿਆ।
ਓਏ ਹੋਏ, ਹੁਣ ਪੁੱਤਰ ਦਾ ਲੱਗ ਗਿਆ।
ਉਹ ਤੇ ਜਿਉਂਦੇ ਜਿਉ ਹੀ ਮਰ ਗਈ ਹੈ।
ਅੱਛਾ, ਰਾਜਵੀਰ ਵੀਰੇ ਦਾ ਪੁੱਤਰ ਵੇਖੋ ਨਾ, ਇੰਨਾ ਮਾਸੂਮ, ਉਹਦੀ ਇੰਨੀ ਕੁ ਤਸਵੀਰ 'ਚ ਝਲਕ ਵੇਖੀ ਹੈ,
ਹਾਏ ਹਾਏ,
ਅੱਛਾ, ਕਦੀ ਕਿਸੇ ਦੇ ਮੂੰਹੋਂ ਇਹਦਾ ਮਾੜਾ ਵੀ ਨਹੀਂ ਸੁਣਿਆ, ਕਿਸੇ
ਬੱਚਿਆਂ ਨੂੰ ਨਾ ਪਤਾ ਵੀ ਨਹੀਂ। ਹਾਂ,
ਨੋ ਜਿਹਦੇ ਕੋਲ ਸੁਣਿਆ ਉਹਨੇ ਕੋਈ ਬੜਾ ਘੈਂਟ ਬੰਦਾ ਯਾਰ, ਬੜਾ।
ਦੇ ਮੂੰਹੋਂ ਦਾ ਮਾੜਾ ਵੀ ਨਹੀਂ ਸੁਣਿਆ ਯਾਰ। ਉਹ ਕਹਿੰਦਾ ਨਹੀਂ ਬਹੁਤ ਸੋਹਣਾ, ਬਹੁਤ ਸੋਹਣਾ, ਮੇਰੀ ਮੁਲਾਕਾਤ ਹੋਈ, ਬਹੁਤ ਚੰਗਾ।
ਹਾਏ ਹਾਏ, ਕਹਿੰਦੇ ਨੇ ਤਾਰੀਫ ਉਹ ਜਿਹੜੀ ਕੰਡ ਪਿੱਛੇ ਹੋਵੇ।
ਹਰ ਬੰਦੇ ਦੇ ਮੂੰਹ 'ਚੋਂ ਤਾਰੀਫ।
ਕੰਡ
ਅੱਛਾ, ਇਹ ਸਿੰਗਰ ਵੇਖੋ ਕਿ ਇਹ ਤਾਰੀਫਾਂ ਸਿੰਗਰ ਕਰਨ ਦੇ ਨੇ ਤੇ ਤਾਰੀਫਾਂ ਉਹ ਵੀ ਕਰਨ ਦੇ ਨੇ ਜਦੋਂ ਪੁਲਿਸ ਵਿੱਚ ਸੀ।
ਹਾਂ ਹਾਂ, ਕਹਿੰਦੇ ਨੇ ਉੱਥੇ ਵੀ ਸੋਹਣਾ ਟਾਈਮ ਕੱਟਿਆ।
ਉੱਥੇ ਵੀ ਸੋਹਣਾ ਟਾਈਮ ਨਿਭਾਇਆ, ਸੋਹਣਾ ਟਾਈਮ ਕੱਟਿਆ, ਹਰ ਬੰਦਾ ਹਜੇ ਤੱਕ ਯਾਦ ਕਰਦਾ ਵਾ।
ਹਾਂ, ਬਿਲਕੁਲ।
ਮਤਲਬ ਕੋਈ ਬੰਦੇ ਦੀ ਸਿਫਤ ਹੀ ਐਸੀ ਹੁੰਦੀ ਹੈ।
ਹਾਏ ਹਾਏ, ਔਖਾ ਯਾਰ। ਸਾਰੇ ਲੋਕੀ ਭੈਣ ਭਰਾ ਦੁਆ ਕਰੋ, ਠੀਕ ਹੈ, ਕਿ ਇਹਨਾਂ ਦੇ ਘਰ ਵਾਲਿਆਂ ਨੂੰ ਸਬਰ ਆਵੇ, ਠੀਕ ਹੈ।
ਰੱਬ ਇਹਨਾਂ ਦੇ ਦਰਜਾਤ ਬੁਲੰਦ ਕਰੇ।
ਆਮੀਨ।